ਡੱਲੇਵਾਲ ਸਾਹਿਬ ਦਾ ਮਰਨ ਵਰਤ ਦਾ ਉਹ ਸੈਂਤੀਵਾਂ ਦਿਨ ਹੋ ਚੁੱਕਿਆ, ਤਾਂ ਇੱਥੇ ਸਮਰਥਨ ਦੇ ਲਈ ਵੱਖ-ਵੱਖ ਜਿਹੜੇ ਧਾਰਮਿਕ ਸੰਸਥਾਵਾਂ, ਸ਼ਖਸੀਅਤਾਂ ਆ ਰਹੀਆਂ ਨੇ। ਤਾਂ ਅੱਜ ਮਲੇਰਕੋਟਲਾ ਤੋਂ ਜਿਹੜਾ ਸਿੱਖ ਮੁਸਲਿਮ ਸਾਂਝ ਵੱਲੋਂ ਇੱਕ ਵਫਦ ਪਹੁੰਚਿਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੇ ਕੀ ਤੁਹਾਡਾ ਦਾ ਨਾਮ ਆ ਆਰਗੇਨਾਈਜੇਸ਼ਨ ਦਾ?
ਮੇਰਾ ਨਾਮ ਮੁਹੰਮਦ ਪਰਵੇਜ਼ ਹੈ। ਅਸੀਂ ਸਿੱਖ ਮੁਸਲਿਮ ਸਾਂਝਾਂ ਮਲੇਰਕੋਟਲਾ ਵੱਲੋਂ ਪਹੁੰਚੇ ਹਾਂ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਹੋਈ ਮੁਲਾਕਾਤ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਹਾਂਜੀ, ਅਸੀਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਤੋਂ ਅਸੀਂ ਸਿਰਫ ਉਹਨਾਂ ਦੇ ਦਰਸ਼ਨ ਕਰ ਪਾਏ ਹਾਂ, ਕਿਉਂਕਿ ਉਹਨਾਂ ਦੀ ਜਿਹੜੀ ਹਾਲਾਤ ਨੇ ਉਹਨਾਂ ਦੀ, ਉਹ ਬਹੁਤ ਹੀ ਗੰਭੀਰ ਨੇ, ਜਿਹੜਾ ਉਹਨਾਂ ਨੂੰ ਬੋਲਣਾ ਹੀ ਬੜਾ ਮੁਸ਼ਕਲ ਹੋ ਪਾ ਰਿਹਾ। ਤਾਂ ਇਸ ਕਰਕੇ ਸਾਨੂੰ ਜਦੋਂ ਪਤਾ ਲੱਗਿਆ ਕਿ ਤਕਰੀਬਨ ਮਰ- ਸੈਂਤੀ ਦਿਨਾਂ ਤੋਂ ਲੈ ਕੇ ਉਹ ਮਰਨ ਵਰਤ 'ਤੇ ਬੈਠੇ ਨੇ, ਤਾਂ ਸਾਤੋਂ ਰਿਹਾ ਨਾ ਗਿਆ। ਮਲੇਰਕੋਟਲੇ ਧਰਤੀ ਤੋਂ, ਹਾਅ ਦੇ ਨਾਰੇ ਧਰਤੀ ਤੋਂ ਅਸੀਂ ਉਰੇ ਸਪੈਸ਼ਲ ਪਹੁੰਚੇ ਹਾਂ ਉਰੇ ਕਿ ਅਸੀਂ ਉਹਨਾਂ ਨੂੰ ਮਿਲੀਏ, ਇਹਨਾਂ ਨੂੰ ਦੇਖੀਏ ਕਿ ਔਰ ਮੁਲਾਕਾਤ ਕਰਕੇ ਔਰ ਅਸੀਂ ਸਮਰਥਨ ਅਸੀਂ ਅੱਜ ਦਿੱਤਾ। ਔਰ ਪਹਿਲੇ ਵੀ ਅਸੀਂ ਜਿਵੇਂ ਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਸੀਂ ਨਾਲ ਖੜ੍ਹੇ ਹਾਂ ਕਿਸਾਨ ਵੀਰਾਂ ਦੇ, ਅਤੇ ਉੱਥੇ ਵੀ ਤੇਰਾਂ ਮਹੀਨੇ ਲਗਾਤਾਰ ਖਨੌਰੀ ਬਾਰਡਰ ਔਰ ਆਪਣੇ ਟਿੱਕਰੀ ਬਾਰਡਰ 'ਤੇ ਅਸੀਂ ਲੰਗਰ ਲਗਾਇਆ।
ਕੇਂਦਰ ਸਰਕਾਰ ਇਸ ਮੰਗਾਂ ਨੂੰ ਲੈ ਕੇ ਕੋਈ ਉਹਨਾਂ ਦਾ ਮਤਲਬ ਕਿ ਰਵੱਈਆ ਅਣਦੇਖਿਆ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜੇ ਕਿਸਾਨ ਖੁਸ਼ਹਾਲ ਹੈ ਦੇਸ਼ ਦਾ, ਤਾਂ ਦੇਸ਼ ਖੁਸ਼ਹਾਲ ਹੈ। ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜੇ ਹੁਣ ਅਸੀਂ ਕਿਸਾਨਾਂ ਨਾਲ ਹੀ ਧੱਕਾ ਕਰਾਂਗੇ ਤਾਂ ਸਰਕਾਰਾਂ ਕਹਿੰਦੇ ਨੇ ਕਿ ਕੁਝ ਸਮੇਂ ਤੱਕ ਤਾਂ ਇਹ ਦਬਾ ਸਕਦੇ ਨੇ, ਲੇਕਿਨ ਅਗਰ ਇਸ ਚੀਜ਼ ਨੂੰ ਹੋਰ ਬੜਾਵਾ ਮਿਲੂਗਾ, ਬਿਲਕੁਲ ਮਿਲੂਗਾ, ਪੂਰੇ ਦੇਸ਼ ਵੱਲੋਂ ਮਿਲੂਗਾ, ਤਾਂ ਫਿਰ ਸਰਕਾਰ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈਣਾ ਸਰ ਲੋਕਾਂ ਦਾ।
ਸਰਕਾਰ ਦਾ ਕਹਿਣਾ ਹੈ ਤਾਂ ਕੁਝ ਮੁੱਠੀ ਭਰ ਕਿਸਾਨ ਨੇ, ਉਹ ਵੀ ਨਕਲੀ ਕਿਸਾਨ ਨੇ, ਵੀ ਇਹ ਇੱਕ- ਇਹਨਾਂ ਦੀ ਕੋਈ ਲੜਾਈ ਨਹੀਂ ਹੈਗੀ, ਤਾਂ ਕੁਛ ਕੁ ਕਿਸਾਨ ਹੀ ਨੇ ਤੇ ਨਾ ਇਹ ਤੋਂ ਪੰਜਾਬ ਚੋਂ ਸਮਰਥਨ ਨਾ ਬਾਹਰੋਂ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਸ- ਸੈਂਟਰ ਸਰਕਾਰ ਦਾ ਇਹ ਕਹਿਣਾ।
ਮੈਨੂੰ ਲੱਗਦਾ ਕਿ ਸਰਕਾਰ ਤੱਕ ਇਹ ਤਾਂ ਸਹੀ ਗੱਲ ਨਹੀਂ ਪਹੁੰਚੀ। ਜੇ ਉਰੇ ਆਪਾਂ ਪ੍ਰੈਕਟੀਕਲ ਆ ਕੇ ਦੇਖੀਏ ਤਾਂ ਉਰੇ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਵੀਰ ਹੋ ਜਿਹੜਾ ਨਾ ਪਹੁੰਚਿਆ ਹੋਵੇ। ਉੱਥੇ ਸਾਰੇ ਧਰਮਾਂ ਦੇ ਲੋਕ ਪਹੁੰਚੇ ਨੇ, ਚਾਹੇ ਆਪਾਂ ਗੱਲ ਕਰੀਏ ਅ, ਸਿੱਖ, ਹਿੰਦੂ, ਮੁਸਲਮਾਨ, ਸਾਰੇ ਧਰਮਾਂ ਦੇ ਲੋਕ ਉਰੇ ਪਹੁੰਚੇ ਨੇ ਔਰ ਆਪਸੀ ਭਾਈਚਾਰਾ ਸਾਰੇ ਦਿਖਾ ਰਹੇ ਨੇ। ਤਾਂ ਇਸ ਕਰਕੇ ਮੈਂ ਇਹੀ ਕ- ਸਰਕਾਰ ਨੂੰ ਕਹਾਂਗਾ ਕਿ ਸਰਕਾਰ ਦੇਖੇ ਜਿਹੜੇ ਐਮਐਸਪੀ ਨੂੰ ਲੈ ਕੇ ਕਿਸਾਨਾਂ ਦੀਆਂ ਮੰਗਾਂ ਹਨ, ਉਹਨਾਂ ਉੱਪਰ ਧਿਆਨ ਦੇਵੇ।
ਸੈਂ- ਸੈਂਟਰ ਦੇ ਵਿੱਚ ਭਾਜਪਾ ਸਰਕਾਰ, ਉਹਨਾਂ ਵੱਲੋਂ ਇੱਕ ਲਗਾਤਾਰ ਇੱਕ ਫਿਰਕੇ ਨੂੰ ਟਾਰਗੇਟ ਕਰਕੇ ਰਾਜਨੀਤੀ ਕੀਤੀ ਜਾ ਰਹੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਖਾਸ ਕਰ ਮੁਸਲਮਾਨਾਂ ਨੂੰ ਤੇ ਸਿੱਖਾਂ ਨੂੰ ਜਿਹੜੇ ਘੱਟ ਗਿਣਤੀ ਨੇ?
ਦੇਖੋ, ਜਿਹੜੀ ਇਸ ਤਰ੍ਹਾਂ ਦੀ ਰਾਜਨੀਤੀ ਹੁੰਦੀ ਹੈ ਉਹ ਕਦੀ ਵੀ ਲੌਂਗ ਟਾਈਮ ਨਹੀਂ ਚੱਲ ਸਕਦੀ। ਜਦੋਂ ਅਸੀਂ ਸਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ ਤਾਂ ਹੀ ਜਿਹੜਾ ਅਸੀਂ ਅੱਗੇ ਸ- ਕਾਮਯਾਬ ਹੋ ਸਕਦੇ ਹਾਂ। ਜੇ ਕਿਸੇ ਅਸੀਂ ਫਿਰਕੂ ਪੁ- ਪੁਣੇ ਨਾਲ ਚੱਲ ਰਹੇ ਹਾਂ ਤਾਂ ਉਹ ਲੰਬੇ ਸਮੇਂ ਤੱਕ ਜ਼ਿਆਦਾਤਰ ਨਹੀਂ ਚੱਲਦਾ ਹੁੰਦਾ।
ਤੁਸੀਂ ਇੱਥੋਂ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ, ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਮੈਸੇਜ ਦੇਵਾਂਗਾ ਕਿ ਖਨੌਰੀ ਬਾਰਡਰ ਪਹੁੰਚੋ ਤੇ ਉਰੇ ਆ ਕੇ ਵੱਧ ਤੋਂ ਵੱਧ ਹੁੰਗਾਰਾ ਦੇਵੋ, ਕਿਉਂਕਿ ਇਹ ਸਾਰਿਆਂ ਦਾ ਇਹ ਇਕੱਲੇ ਦਾ ਕੰਮ ਨਹੀਂ ਹੈਗਾ, ਕਿਉਂਕਿ ਸਾਰੇ ਅਸੀਂ ਇੱਕ ਰੱਬ ਦੇ ਬੰਦੇ ਹਾਂ। ਅਗਰ ਸਾਡੇ ਇੱਕ ਭਰਾ ਸਾਡਾ ਪਰੇਸ਼ਾਨ ਹਾਲਤ ਆ, ਅਸੀਂ ਉਹਦੇ ਸਪੋਰਟ ਦੇ ਵਿੱਚ ਸਾਨੂੰ ਆਉਣਾ ਚਾਹੀਦਾ ਅੱਗੇ।
ਇਹ ਸਨ ਮਲੇਰਕੋਟਲੇ ਤੋਂ ਜਿਹੜਾ ਵਫਦ ਮੁਸਲਮਾਨਾਂ ਦਾ, ਉਹ ਅੱਜ ਖਨੌਰੀ ਬਾਰਡਰ ਵਿਖੇ।